ਉਹ ਫੁੱਲ ਜਹਾਨ ਤੇ ਖਿੜੇ ਰਹਿੰਦੇ ਤੇ ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ, ਉਹਨਾਂ ਉੱਤੋਂ ਸਰਵਾਰ ਨੇ ਕਰੇ ਦੁਨੀਆ, ਜਿਹੜੇ ਦੇਸ਼ ਬਦਲੇ ਜਾਨਾਂ ਵਾਰਦੇ ਨੇ। ਉਹ ਨੀ ਕੱਚਿਆਂ ਦੀ ਪਰਵਾਹ ਕਰਦੇ ਤੇ ਕੰਡੇ ਵੇਖ ਲੈਂਦੇ ਜਿਹੜੇ ਪਾਰ ਦੇ ਨੇ। ਜਿਹੜੇ ਕੌਮ ਨੂੰ ਜ਼ਿੰਦਗੀ ਦੇਣ ਵਾਲੇ ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ।
ਨਾਲ ਮੰਤਰਾਂ ਨਹੀਂ ਮਸਾਲ ਬਲਦੀ, ਤੇਲ ਮੁੱਕੇ ਤੋਂ ਦੀਵਾ ਹੋ ਗੁੱਲ ਜਾਵੇ। ਲੱਖ ਜਤਨ ਕਰੀਏ ਭਾਂਡੇ ਨਹੀਂ ਪੈਂਦਾ, ਤੇ ਜਿਹੜਾ ਦੁੱਧ ਜ਼ਮੀਨ ਤੇ ਡੋਲਾ ਜਾਵੇ। ਫੀਤਾ ਫੀਤਾ ਹੋ ਜਾਵੇ ਕਬੀਲਦਾਰੀਓ, ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ। ਪਾਰਸ ਮਿਟ ਜਾਵੇ ਅੱਖਰ ਹਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ।
ਪਰਮ ਪੂਜਨੀ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਅੱਜ ਦੇ ਪ੍ਰੋਗਰਾਮ ਨੂੰ ਗਿਆਨੀ ਜਰਨੈਲ ਸਿੰਘ ਸਭਰਾ ਦੇ ਬੱਚਿਆਂ ਦਾ ਕਵੀਸ਼ਰੀ ਜਥਾ ਭਾਈ ਸੁੱਚਾ ਸਿੰਘ ਪੰਘਾਲਾ ਅਤੇ ਸਾਥੀ ਭਾਈ ਸੁਖਵਿੰਦਰ ਸਿੰਘ ਜੀ ਪੰਗਾ ਪਿੰਡ ਘਰਿਆਲਾ ਅਤੇ ਚਮਕੌਰ ਸਿੰਘ ਜੀ ਗਿੱਲ ਪਿੰਡ ਜੱਲੋ ਕੇ ਪੇਸ਼ ਕਰ ਰਹੇ ਨੇ। ਅੱਜ ਦੇ ਦੀਵਾਨ ਵਿੱਚ ਮੈਂ ਸਿੱਖ ਜਗਤ ਦੀ ਮਹਾਨ ਆਤਮਾ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ ਬ੍ਰਹਮ ਗਿਆਨੀ ਜੀ ਦੇ ਵਿਆਹ ਦਾ ਪ੍ਰਸੰਗ ਰਿਕਾਰਡ ਕਰਕੇ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ। ਇਹ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਸਰਬੱਤ ਮਾਈ ਭਾਈ ਆਓ ਪਿਆਰ ਵਿੱਚ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੌਰਾਂ ਦੀ ਕੁੱਖੋਂ ਬਾਪ ਸੁੱਗੇ ਰੰਧਾਵੇ ਦੇ ਘਰ ਬਾਬਾ ਬੁੱਢਾ ਸਾਹਿਬ ਜੀ ਨੇ ਪੰਦਰਾਂ ਸੌ ਤਰੇਹਠ ਬਿਕਰਮੀ ਨੂੰ ਜਨਮ ਲਿਆ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਬਾਬਾ ਜੀ ਦਾ ਪਾਲ ਪਲੋਸ ਮਾਪਿਆਂ ਦੀ ਨਿਗਰਾਨੀ ਦੇ ਹੇਠ ਬੜੇ ਸੁਚੱਜੇ ਢੰਗ ਦੇ ਨਾਲ ਚੱਲਦਾ ਰਿਹਾ। ਛੋਟੀ ਉਮਰ ਵਿੱਚ ਮਾਪਿਆਂ ਨੇ ਬਾਬਾ ਬੁੱਢਾ ਸਾਹਿਬ ਜੀ ਦਾ ਪਹਿਲਾ ਨਾਮ ਬੂੜਾ ਹੈ, ਇਸ ਬਾਲਕ ਬੂੜੇ ਨੂੰ ਮਾਲ ਦੇ ਵਾਗੀ ਬਣਾ ਦਿੱਤਾ ਹੈ। ਰਾਵੀ ਦਰਿਆ ਦੇ ਕੰਢੇ ਉੱਤੇ ਬਾਬਾ ਜੀ ਆਪਣੇ ਹਾਣੀਆਂ ਦੇ ਨਾਲ ਡੰਗਰ ਚਾਰਿਆ ਕਰਦੇ ਸਨ ਤੇ ਧਰਮਾਤਮਾ ਦੀ ਤਰ੍ਹਾਂ ਚੌਂਕੜਾ ਮਾਰ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਯਾਦ ਕਰਿਆ ਕਰਦੇ ਸਨ। ਹੇ ਦੀਨ ਦੁਨੀਆ ਦੇ ਮਾਲਕ, ਦੁਨੀਆ ਨੂੰ ਤਾਰਨ ਹਾਰੇ ਦਾਤਾਰ, ਕਿਤੇ ਮੈਨੂੰ ਵੀ ਨਿਮਾਣੇ ਨੂੰ ਆ ਕੇ ਦਰਸ਼ਨ ਦਿਦਾਰੇ ਦੇ। ਬਾਲੇ ਤੇ ਮਰਦਾਨੇ ਨੂੰ ਨਾਲ ਲੈ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਰਾਵੀ ਦਰਿਆ ਦੇ ਕੰਢੇ ਉੱਤੇ ਆ ਕੇ ਇਸ ਬਾਲਕ ਬੂੜੇ ਨੂੰ ਦਰਸ਼ਨ ਦਿਦਾਰੇ ਦਿੱਤੇ ਨੇ। ਮੱਥਾ ਟੇਕਿਆ, ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਸ ਬਾਲਕ ਦੇ ਵਿਚਾਰ ਸੁਣੇ, ਹੱਸ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਬੇਟਾ ਦਰਅਸਲ ਤੂੰ ਬੱਚਾ ਨਹੀਂ, ਤੂੰ ਬੁੱਢਾ ਏਂ, ਤੇਰੇ ਖਿਆਲ ਨੱਬਿਆਂ ਸਾਲਾਂ ਦੇ ਬਜ਼ੁਰਗਾਂ ਦੇ ਨਾਲ ਮਿਲਦੇ ਜੁਲਦੇ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਗੁਰਸਿੱਖੀ ਜੀਵਨ ਇਸ ਬਾਲਕ ਬੂੜੇ ਨੂੰ ਬਖਸ਼ ਕੇ ਬੂੜੇ ਤੋਂ ਬਾਬਾ ਬੁੱਢਾ ਸਾਹਿਬ ਨਾਂ ਪਾ ਕੇ ਆਪ ਸਿੱਖੀ ਪ੍ਰਚਾਰ ਕਰਦੇ ਕਰਦੇ ਅੱਗੇ ਚੱਲਦੇ ਬਣੇ। ਸਤਾਰਾਂ ਸਾਲ ਦੀ ਉਮਰ ਹੋਈ ਏ ਬਾਬਾ ਬੁੱਢਾ ਸਾਹਿਬ ਜੀ ਦੀ। ਬਾਬਾ ਜੀ ਭਰ ਜਵਾਨੀ ਵਿੱਚ ਨੇ। ਮਾਪਿਆਂ ਨੇ ਸੋਚਿਆ ਆਪਣੇ ਬੇਟੇ ਦੀ ਸ਼ਾਦੀ ਕਰੀਏ, ਘਰ ਵਿੱਚ ਨੂੰਹ ਰਾਣੀ ਆਵੇਗੀ, ਗੁਰੂ ਕੇ ਗੀਤ ਗਾ ਕੇ ਖੁਸ਼ੀਆਂ ਮਨਾਵਾਂਗੇ। ਮਾਪਿਆਂ ਨੇ ਆਖਿਆ, ਬੇਟਾ ਅਸਾਂ ਨੇ ਤੇਰੀ ਸ਼ਾਦੀ, ਤੇਰਾ ਵਿਆਹ ਕਰਨ ਦਾ ਮਨ ਬਣਾਇਆ ਹੈ। ਬਾਲਕ ਬੂੜੇ ਨੇ ਬਾਬਾ ਬੁੱਢਾ ਸਾਹਿਬ ਨੇ ਮੋੜ ਕੇ ਜਵਾਬ ਦਿੱਤਾ, ਆਖਿਆ, ਮਾਤਾ ਪਿਤਾ ਜੀ, ਮੈਂ ਸਾਰੀ ਉਮਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ ਵਿੱਚ ਰਹਿ ਕੇ ਗੁਰੂ ਘਰ ਦੀ ਸੇਵਾ ਕਰਨੀ ਚਾਹੁੰਦਾ ਹਾਂ, ਮੈਂ ਵਿਆਹ ਨਹੀਂ ਕਰਾਵਾਂਗਾ। ਮਾਪਿਆਂ ਦੇ ਅਤੇ ਬਾਬਾ ਬੁੱਢਾ ਸਾਹਿਬ ਜੀ ਦੇ ਸਵਾਲ ਅਤੇ ਜਵਾਬ ਸੁਣੀਏ ਪਿਆਰ ਦੇ ਨਾਲ, ਇਉਂ ਪੇਸ਼।
ਮਾਪੇ ਪੁੱਤਾਂ ਨੂੰ ਨੇ ਸਾਂਭਦੇ ਤੇ ਪਾਲਦੇ, ਚੇਤਾ ਭੁੱਲ ਜਾਂਦੇ ਮਾਤਾ ਪਿਤਾ ਕਾਲ ਦੇ। ਗੱਲੀਂ ਬਾਤੀਂ ਨੇ ਹਮੇਸ਼ਾ ਮਾਪੇ ਟਾਲਦੇ, ਮੱਛੀ ਵਾਂਗ ਰੰਗ ਰਿਸ਼ਤ ਵਿੱਚ ਤਰਨਾ ਬੂੜਿਆ, ਅਸੀਂ ਚਾਹੁੰਦੇ ਆਂ ਵਿਆਹ ਤੇਰਾ ਕਰਨਾ ਬੂੜਿਆ।
ਅੱਗੋਂ ਬਾਬਾ ਜੀ ਨੇ ਮੁੱਖ ਚੋਂ ਪੁਕਾਰਦੇ, ਸਾਧੂ ਆਉਣ ਦਾ ਭਵਿੱਖ ਨੇ ਉਚਾਰਦੇ। ਯਾਰ ਯਾਰਾਂ ਦਾ ਜਰਾਨਾ ਸਦਾ ਪਾਲਦੇ, ਅਸਾਂ ਕਦੇ ਨਾ ਜ਼ੁਬਾਨ ਉੱਤੋਂ ਝੂਠੇ ਪੈਣਾ ਏ, ਅਸਾਂ ਸਦਾ ਲਈ ਗੁਰਾਂ ਦੇ ਘਰ ਵਿੱਚ ਰਹਿਣਾ ਏ।
ਮਾਪੇ ਪੁੱਤਾਂ ਨੂੰ ਨੇ ਸਾਂਭਦੇ ਤੇ ਪਾਲਦੇ, ਚੇਤਾ ਭੁੱਲ ਜਾਂਦਾ ਮਾਤਾ ਪਿਤਾ ਕਾਲ ਦੇ। ਗੱਲੀਂ ਬਾਤੀਂ ਨੇ ਹਮੇਸ਼ਾ ਮਾਪੇ ਟਾਲਦੇ, ਮੱਛੀ ਵਾਂਗ ਰੰਗ ਰਿਸ਼ਤ ਵਿੱਚ ਤਰਨਾ ਬੂੜਿਆ, ਅਸੀਂ ਚਾਹੁੰਦੇ ਆਂ ਵਿਆਹ ਤੇਰਾ ਕਰਨਾ ਬੂੜਿਆ।
ਓ ਅੱਗੋਂ ਬਾਬਾ ਜੀ ਨੇ ਮੁੱਖ ਚੋਂ ਪੁਕਾਰਦੇ, ਸਾਧੂ ਆਉਣ ਦਾ ਭਵਿੱਖ ਨੇ ਉਚਾਰਦੇ।
ਯਾਰ ਯਾਰਾਂ ਦਾ ਜਰਾਨਾ ਸਦਾ ਪਾਲਦੇ। ਅਸਾਂ ਕਦੇ ਨਾ ਜ਼ਬਾਨ ਉੱਤੋਂ ਝੂਠੇ ਪੈਣਾ ਏ, ਅਸਾਂ ਸਦਾ ਲਈ ਗੁਰਾਂ ਦੇ ਘਰ ਵਿੱਚ ਰਹਿਣਾ ਏ।
ਘਰ ਵਾਲੀ ਤਾਂ ਹੁੰਦੀ ਏ ਬੜੀ ਪਿਆਰੀ ਜੀ, ਬਾਣੀ ਘਰ ਵਿੱਚ ਰਹਿੰਦੀ ਸਰਦਾਰੀ ਜੀ, ਬਿਨਾਂ ਬੱਚਿਆਂ ਚੱਲੇ ਨਾ ਦੁਨੀਦਾਰੀ ਜੀ। ਜਿੱਥੇ ਕਹੀਏ ਅਸੀਂ ਉੱਥੇ ਆਣ ਕੇ ਤੂੰ ਖੜ ਜੀ, ਲੱਗ ਜਾਊਗੀ ਵਡੇਰਿਆਂ ਦੀ ਅੱਗੇ ਜੜ ਜੀ।
ਮੇਰਾ ਚਿੱਤ ਕਰੇ ਗੁਰੂ ਘਰ ਰਹਿਣ ਨੂੰ, ਚਿੱਤ ਕਰੇ ਗੁਰੂ ਘਰ ਰਹਿਣ ਨੂੰ, ਭੌਰ ਲੋਚਦੇ ਨੇ ਫੁੱਲਾਂ ਕੋਲ ਬਹਿਣ ਨੂੰ, ਰੋਕ ਸਕਦੇ ਨੀ ਬੰਨ ਡੂੰਘੇ ਵਹਿਣ ਨੂੰ, ਸਦਾ ਵਾਸਤੇ ਚੜਾਣੇ ਨੀਵੇਂ ਵੱਲ ਵਹਿਣਾ ਏ, ਅਸੀਂ ਬਣ ਕੇ ਚਕੋਰੀ ਅਤੇ ਚੰਦ ਰਹਿਣਾ ਏ।
ਖੇਲ ਰੱਬ ਨੇ ਇਸ ਤਰ੍ਹਾਂ ਚਲਾਈ ਐ, ਰੱਬ ਨੇ ਇਸ ਤਰ੍ਹਾਂ ਚਲਾਈ ਐ, ਗੁਰਾਂ ਆਪ ਗ੍ਰਿਸਤ ਵਡਿਆਈ ਐ, ਬਾਣੀ ਨਾਨਕ ਦੀ ਭਰ ਦੀ ਗਵਾਈ ਐ। ਤੇਰੇ ਗੁਰੂ ਜੀ ਨੇ ਵੇਖ ਸ਼ਾਦੀ ਨੂੰ ਕਰਵਾਇਆ ਏ, ਬਾਬਾ ਲਖਮੀ ਤੇ ਸ੍ਰੀ ਚੰਦ ਤਾਈਂ ਜਾਇਆ ਏ।
ਗੁਰੂ ਕਹਿਣਗੇ ਮੈਂ ਸ਼ਾਦੀ ਕਰਵਾਵਾਂਗਾ, ਬਾਕੀ ਜ਼ਿੰਦਗੀ ਮੈਂ ਗੁਰਾਂ ਲੇਖੇ ਲਾਵਾਂਗਾ, ਚੰਦ ਦਿਨ ਬਸ ਘਰ ਚ ਬਤਾਵਾਂਗਾ। ਪੰਘਾਲਾ ਕਵੀ ਕੋਲੋਂ ਆਪ ਛੰਦਾਂ ਨੂੰ ਲਿਖਾ ਦਿਓ, ਨਿਗਾਹ ਮੇਰ ਦੀ ਕੋਈ ਉੱਤੇ ਗੋਲਣਾ ਦੇ ਪਾ ਦਿਓ।
ਮਾਪਿਆਂ ਨੇ ਬੜੇ ਪਿਆਰ ਦੇ ਨਾਲ ਸਮਝਾਇਆ, ਆਖਿਆ ਬੇਟਾ ਤੇਰੇ ਗੁਰੂ ਜੀ ਨੇ ਵੇਖ ਲੈ ਸ਼ਾਦੀ ਨੂੰ ਕਰਾਇਆ ਹੈ, ਬਾਬਾ ਲਖਮੀ ਚੰਦ ਤੇ ਬਾਬੇ ਸ੍ਰੀ ਚੰਦ ਤਾਈਂ ਉਹਨਾਂ ਨੇ ਜਾਇਆ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਬੇਟਾ ਤੇਰੇ ਗੁਰੂ ਜੀ ਨੇ ਗੁਰਬਾਣੀ ਵਿੱਚ ਫਰਮਾਇਆ ਹੈ, ਵਿੱਚੇ ਗ੍ਰਹਿ ਸਦਾ ਰਹੇ ਉਦਾਸੀ, ਜੋ ਕਮਲ ਰਹੇ ਵਿੱਚ ਪਾਣੀ ਹੈ। ਐਸੇ ਵਿਚਾਰ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਮਾਪਿਆਂ ਦੇ ਸੁਣੇ, ਵਿਆਹ ਕਰਵਾਉਣ ਵਾਸਤੇ ਹਾਂ ਕਰ ਦਿੱਤੀ ਏ। ਇਧਰੋਂ ਬਟਾਲੇ ਦੇ ਏਰੀਏ ਵਿੱਚ ਅਚਲ ਪਿੰਡ ਵਿੱਚ ਸਮਰਾ ਗੋਤ ਦੇ ਸਿੱਖ ਰਹਿੰਦੇ ਨੇ, ਜਿਨ੍ਹਾਂ ਦੀ ਸਮੁੱਤਰੀ ਹੈ ਬੀਬੀ ਮੇਰੋਇਆ, ਬੜੀ ਹੋਣਹਾਰ ਹੈ, ਬੜਾ ਰੱਬ ਦਾ ਦਿੱਤਾ ਹੋਇਆ ਉਹਦੇ ਉੱਤੇ ਹੁਸਨ ਹੈ। ਸਾਡੇ ਸਿੱਖ ਜਗਤ ਦੀ ਉਹ ਮਾਤਾ ਬਣਨ ਦੇ ਕਾਬਲ ਹੈ। ਇਸ ਲੜਕੀ ਦੇ ਮਾਪਿਆਂ ਨੇ ਸੋਚਿਆ ਕਿ ਕੋਈ ਗੁਰਸਿੱਖ ਜੀਵਨ ਵਾਲਾ ਹੋਣਹਾਰ ਮਿਲਦਾ ਜੁਲਦਾ ਕੰਨਿਆ ਦੇ ਨਾਲ ਮੁੰਡਾ ਲੱਭ ਕੇ, ਗੱਭਰੂ ਲੱਭ ਕੇ ਇਹਦੀ ਮੰਗਣੀ ਕੀਤੀ ਜਾਏ, ਬਾਅਦ ਵਿੱਚ ਸ਼ਾਦੀ ਕੀਤੀ ਜਾਏ। ਅੱਜ ਵਾਂਗੂ ਰਿਸ਼ਤੇ ਨਹੀਂ ਸਨ ਹੋਇਆ ਕਰਦੇ, ਪਹਿਲਿਆਂ ਸਮਿਆਂ ਦਾ ਰਿਵਾਜ ਕੁਝ ਹੋਰ ਸੀ। ਇੱਕ ਸੱਦਿਆ ਹੈ ਨਾਈ, ਇੱਕ ਸੱਦਿਆ ਹੈ ਪੰਡਤ। ਅਚਲ ਪਿੰਡ ਦੇ ਸਾਰੇ ਹੀ ਲੋਕਾਂ ਤੇ ਸਾਧ ਸੰਗਤ ਨੇ ਅਤੇ ਇਸ ਕੁੜੀ ਦੇ ਮਾਪਿਆਂ ਨੇ ਉਹਨਾਂ ਨੂੰ ਵਰ ਭਾਲਣ ਵਾਸਤੇ ਤੋਰਿਆ ਹੈ। ਉਹ ਚੱਲਦੇ ਚੱਲਦੇ ਕੱਥੂ ਨੰਗਲ ਪਿੰਡ ਆਏ। ਦਸ ਪਾਈ ਪਿੰਡ ਵਾਲਿਆਂ ਨੇ ਕਿ ਬੜਾ ਹੋਣਹਾਰ ਗੁਰੂ ਦੇ ਪਿਆਰ ਵਾਲਾ ਮੁੰਡਾ ਇਸ ਨਗਰ ਵਿੱਚ ਰਹਿੰਦਾ ਹੈ। ਇਸ ਕੁੜੀ ਦੇ ਮਾਪਿਆਂ ਨੇ ਇਸ ਪੰਡਤ ਤੇ ਨਾਈ ਨੂੰ ਜਿਵੇਂ ਪੱਕੀ ਕਰਕੇ ਤੋਰਿਆ ਕਿ ਕਿਹੋ ਜਿਹਾ ਮੁੰਡਾ ਹੋਣਾ ਚਾਹੀਦਾ ਹੈ। ਸਮਰਾ ਗੋਤ ਦੇ ਸਿੱਖਾਂ ਸੋਚਿਆ ਕੰਨਿਆ ਹੋਈ ਜਵਾਨ ਬਈ, ਇਸ ਦੀ ਕਰੀਏ ਮੰਗਣੀ ਆਪਾਂ ਲੱਭ ਕੇ ਸੁੰਦਰ ਹਾਣ ਬਈ। ਖਾਨਦਾਨ ਦਾ ਮੁੰਡਾ ਭਾਲੋ, ਚੰਗਾ ਕੋਈ ਇਨਸਾਨ ਬਈ, ਹੋਵੇ ਸਿੱਖ ਸੁਭਾਅ ਵੀ ਸਾਧੂ, ਨੇਕ ਕੋਈ ਇਨਸਾਨ ਬਈ। ਧੀ ਆਪਣੀ ਵਸੇ ਸੌਖੀ, ਚੰਗੀ ਭੋਗੇ ਜਾਣ ਬਈ। ਭੇਜੇ ਇੱਕ ਨਾਈ ਤੇ ਬਾਹਮਣ, ਸਾਰੀ ਖਬਰ ਲਿਆਣ ਬਈ। ਸੁੱਚਾ ਸਿੰਘਾ ਸੋਚ ਕੇ ਚੱਲਣੀ, ਸਾਰੀ ਸਾਂਭ ਕਮਾਨ ਬਈ। ਬਾਬਾ ਬੁੱਢਾ ਸਾਹਿਬ ਜੀ ਦੇ ਆ ਕੇ ਦਰਸ਼ਨ ਕੀਤੇ ਨੇ, ਮਨ ਹੈਰਾਨ ਹੋ ਗਿਆ ਏ। ਖੁਸ਼ੀਆਂ ਤੇ ਚਾਵਾਂ ਦੇ ਨਾਲ ਇਹ ਪੰਡਤ ਤੇ ਨਾਈ ਖਿੜ ਗਏ ਨੇ। ਉਸੇ ਵੇਲੇ ਸ਼ਗਨ ਬਾਬਾ ਬੁੱਢਾ ਸਾਹਿਬ ਜੀ ਦੀ ਝੋਲੀ ਵਿੱਚ ਪਾ ਦਿੱਤਾ ਹੈ। ਵਾਪਸ ਜਾ ਕੇ ਅਚਲ ਪਿੰਡ ਵਾਲੀ ਸੰਗਤ ਨੂੰ ਬਾਬਾ ਬੁੱਢਾ ਸਾਹਿਬ ਦੀਆਂ ਸਿਫਤਾਂ ਜਿਵੇਂ ਇਹ ਰਿਸ਼ਤਾ ਕਰਨ ਵਾਲੇ ਆਏ ਲਾਗੀ ਜਾ ਕੇ ਦੱਸ ਰਹੇ ਨੇ, ਸੁਣੀਏ ਪਿਆਰ ਦੇ ਨਾਲ ਇਉਂ ਪੇਸ਼।
ਕੱਥੂ ਨੰਗਲ ਪਿੰਡ ਜੱਟਾਂ ਦਾ ਰਹਿੰਦੇ ਸਿੱਖ ਰੰਧਾਵੇ ਜੀ, ਖਾਨਦਾਨ ਹੈ ਨੇਕ ਜਿਨ੍ਹਾਂ ਦਾ ਚੱਲਦਾ ਅੱਗੇ ਆਵੇ ਜੀ।
ਓ ਹੱਥ ਬੰਨ ਕੇ ਮੈਂ ਅਰਜ ਗੁਜ਼ਾਰਾਂ, ਸਾਡੀ ਏ ਅਰਜੋਈ ਏ, ਉਹਦੇ ਵਰਗਾ ਮੁੰਡਾ ਜਗ ਤੇ ਹੋਰ ਨਾ ਲੱਭਿਆ ਕੋਈ ਏ।
ਓ ਕੱਥੂ ਨੰਗਲ ਪਿੰਡ ਜੱਟਾਂ ਦਾ ਰਹਿੰਦੇ ਸਿੱਖ ਰੰਧਾਵੇ ਜੀ, ਖਾਨਦਾਨ ਹੈ ਨੇਕ ਜਿਨ੍ਹਾਂ ਦਾ ਚੱਲਦਾ ਅੱਗੇ ਆਵੇ ਜੀ।
ਓ ਹੱਥ ਬੰਨ ਕੇ ਮੈਂ ਅਰਜ ਗੁਜ਼ਾਰਾਂ, ਸਾਡੀ ਏ ਅਰਜੋਈ ਏ, ਉਹਦੇ ਵਰਗਾ ਮੁੰਡਾ ਜਗ ਤੇ ਹੋਰ ਨਾ ਲੱਭਿਆ ਕੋਈ ਏ।
ਵਾਹ ਵਾਹ। ਓ ਸੁੱਗਾ ਰੰਧਾਵਾ ਬਾਪ ਮੁੰਡੇ ਦਾ ਚੰਗਾ ਇੱਕ ਇਨਸਾਨ ਹੈ ਬਈ, ਸਾਰਾ ਪਿੰਡ ਹੈ ਸਿਫਤਾਂ ਕਰਦਾ, ਉੱਚੀ ਉਸ ਦੀ ਸ਼ਾਨ ਹੈ ਬਈ।
ਓ ਮਾਤਾ ਉਸ ਦੀ ਸੁਗੜ ਸਿਆਣੀ ਬੈਠੀ ਹੋ ਕਸ਼ਮੋਈ ਏ, ਉਹਦੇ ਵਰਗਾ ਮੁੰਡਾ ਜਗ ਤੇ ਹੋਰ ਨਾ ਲੱਭਿਆ ਕੋਈ ਏ।
ਓ ਸ਼ੈਲ ਛਪੀਲਾ ਸੁੰਦਰ ਗੱਭਰੂ ਗੋਰਾ ਚਿੱਟਾ ਰੰਗ ਹੈ ਜੀ, ਹੱਸੂ ਹੱਸੂ ਕਰਦਾ ਚਿਹਰਾ, ਨੈਣਾਂ ਦੇ ਵਿੱਚ ਸੰਗ ਹੈ ਜੀ।
ਸਤਾਰਾਂ ਸਾਲ ਦੀ ਉਮਰ ਨਿਆਣੀ ਦੇਹੀ ਬਹੁਤ ਨਰੋਈ ਏ, ਉਹਦੇ ਵਰਗਾ ਮੁੰਡਾ ਜਗ ਤੇ ਹੋਰ ਨਾ ਲੱਭਿਆ ਕੋਈ ਏ।
ਓ ਤਿੱਖਾ ਨੱਕ ਤੇ ਮੋਟੀਆਂ ਅੱਖਾਂ, ਤਿੱਖਾ ਨੱਕ ਤੇ ਮੋਟੀਆਂ ਅੱਖਾਂ, ਚੌੜਾ ਮੱਥਾ ਫਾਬਰਿਆ, ਨੈਣਾਂ ਦੇ ਵਿੱਚ ਨਾਮ ਰੰਗਣ ਸੀ, ਹੀਰਾ ਹੀ ਇੱਕ ਲੱਭ ਲਿਆ।
ਓ ਸਾਨੂੰ ਜਾਪੇ ਭਗਤ ਰੱਬ ਦਾ ਦੋਈ ਜਹਾਨੀ ਢੋਈ ਏ, ਉਹਦੇ ਵਰਗਾ ਮੁੰਡਾ ਜਗ ਤੇ ਹੋਰ ਨਾ ਲੱਭਿਆ ਕੋਈ ਏ।
ਓ ਸਰੂ ਵਰਗਾ ਕੱਦ ਉਸ ਦਾ, ਹੱਥੀਂ ਕਰਦਾ ਕਾਰ ਹੈ ਬਈ, ਤਲਵੰਡੀ ਵਾਲਾ ਸਤਿਗੁਰ ਨਾਨਕ ਕਹਿੰਦੇ ਉਸ ਦਾ ਯਾਰ ਹੈ ਬਈ।
ਤੁਹਾਡੇ ਦਿਲ ਦੀ ਜੋ ਸੀ ਇੱਛਿਆ, ਤੁਹਾਡੇ ਦਿਲ ਦੀ ਜੋ ਸੀ ਇੱਛਿਆ ਸਾਰੀ ਪੂਰੀ ਹੋਈ ਏ, ਉਹਦੇ ਵਰਗਾ ਮੁੰਡਾ ਜਗ ਤੇ ਹੋਰ ਨਾ ਲੱਭਿਆ ਕੋਈ ਏ।
ਓ ਵੀ ਜੱਟ ਦੇ ਮੱਝਾਂ ਬੱਧੀਆਂ, ਵੀ ਜੱਟ ਦੇ ਮੱਝਾਂ ਬੱਧੀਆਂ ਖੁੱਲੇ ਉਸ ਦੇ ਖੇਤ ਵੇਖੇ, ਇਸ ਕੰਨਿਆ ਦਾ ਜੀਵਨ ਸਾਰਾ ਲੱਗ ਜਾਊਗਾ ਗੁਰੂ ਲੇਖੇ।
ਓ ਪੰਗਾਲਾ ਜੀ ਜੋ ਗੋਲਣ ਕਹਿੰਦੇ, ਪੰਗਾਲਾ ਜੀ ਜੋ ਗੋਲਣ ਕਹਿੰਦੇ, ਕੰਮ ਤਾਂ ਹੋ ਜੂ ਸੋਈਏ, ਉਹਦੇ ਵਰਗਾ ਮੁੰਡਾ ਜਗ ਤੇ ਹੋਰ ਨਾ ਲੱਭਿਆ ਕੋਈ ਏ ਜੀ,
ਹੋਰ ਨਾ ਲੱਭਿਆ ਕੋਈ ਏ।
ਸ਼ਗਨ ਲਾ ਕੇ ਗਏ ਹੋਏ ਲਾਗੀ ਬਾਬਾ ਜੀ ਦੀਆਂ ਐਸੀਆਂ ਸਿਫਤਾਂ ਕਰ ਰਹੇ ਸਨ ਕਿ ਇਹੋ ਜਿਹਾ ਮੁੰਡਾ ਦੁਨੀਆ ਉੱਤੇ ਨਾ ਕੋਈ ਪਹਿਲਾਂ ਆਇਆ ਹੈ, ਨਾ ਕੋਈ ਆਵੇਗਾ। ਅੱਜ ਦੇ ਵੀ ਸਾਡੇ ਮਾਪੇ ਧੀਆਂ ਤੇ ਪੁੱਤਾਂ ਦੇ ਰਿਸ਼ਤੇ ਕਰਦੇ ਨੇ। ਠਾਕਾ ਲਾਇਆ ਜਾਂਦਾ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਗੁਰਦੁਆਰਾ ਸਾਹਿਬ, ਸ਼ਗਨ ਲਾ ਕੇ ਮੰਗਣੀ ਕਰਕੇ ਤੇ ਸਾਡੇ ਮਾਪੇ ਆਪ ਹੀ ਫਿਰ ਕਹਿ ਦਿੰਦੇ ਕੁੜੀ ਤੇ ਮੁੰਡੇ ਨੂੰ ਪੰਜ ਮਿੰਟ ਵੱਖਰਾ ਕਰ ਦਿਓ, ਇਹ ਆਪਣੀ ਸਲਾਹ ਕਰ ਲੈਣ। ਮਿੱਤਰੋ, ਬੱਚੇ ਦਾ ਪਹਿਲਾ ਉਸਤਾਦ, ਪਹਿਲਾ ਮਾਸਟਰ ਉਹਦਾ ਮਾਂ ਤੇ ਬਾਪ ਹੋਇਆ ਕਰਦਾ। ਮਾਂ ਚਾਹੇ ਉਹ ਪੁੱਤਰ ਨੂੰ ਚੋਰ ਬਣਾ ਦੇਵੇ, ਮਾਂ ਚਾਹੇ ਉਹ ਪੁੱਤਰ ਨੂੰ ਭਗਤ ਬਣਾ ਦੇਵੇ, ਮਾਂ ਚਾਹੇ ਉਹ ਪੁੱਤਰ ਨੂੰ ਸੂਰਮਾ ਬਣਾ ਦੇਵੇ। ਬੱਚੇ ਦਾ ਪਹਿਲਾ ਉਸਤਾਦ ਤੇ ਪਹਿਲਾ ਮਾਸਟਰ ਉਹਦੇ ਮਾਪੇ ਹੋਇਆ ਕਰਦੇ ਨੇ। ਜਦੋਂ ਮਾਪੇ ਆਪਣੇ ਧੀਆਂ ਤੇ ਪੁੱਤਰਾਂ ਨੂੰ ਐਸੇ ਰਸਤੇ ਉੱਤੇ ਚਲਾਉਣ, ਫਿਰ ਮੇਰੀ ਕੌਮ ਦਾ ਬੇੜਾ ਗਰਕ ਹੋਣ ਉੱਤੇ ਆ ਜਾਵੇਗਾ। ਖੈਰ, ਸਤਿਗੁਰੂ ਕਿਰਪਾ ਕਰੇ ਐਸਿਆਂ ਕੰਮਾਂ ਉੱਤੋਂ ਸਾਡੇ ਸਿੱਖ ਜਗਤ ਨੂੰ ਬਚਾ ਕੇ ਰੱਖੇ। ਚੜਿਆ ਸਾਡੇ ਸਿੱਖ ਜਗਤ ਉੱਤੇ ਕਰਮਾਂ ਤੇ ਭਾਗਾਂ ਵਾਲਾ ਦਿਨ ਪੰਦਰਾਂ ਫੱਗਣ, ਦਿਨ ਐਤਵਾਰ, ਪੰਦਰਾਂ ਸੌ ਅੱਸੀ ਦਾ ਦਿਨ ਆਇਆ ਹੈ। ਸਾਰਾ ਪਿੰਡ ਦਾ ਭਾਈਚਾਰਾ, ਸਾਰੇ ਸਾਕ ਸੰਬੰਧੀ ਰਿਸ਼ਤੇਦਾਰ ਉਹ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਵਿੱਚ ਜੁੜੇ ਬੈਠੇ ਨੇ। ਗੁਰੂ ਕੇ ਗੀਤ ਗਾ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਬਾਲੇ ਤੇ ਮਰਦਾਨੇ ਨੂੰ ਨਾਲ ਲੈ ਕੇ ਸਿੱਖੀ ਪ੍ਰਚਾਰ ਦੇ ਦੌਰ ਉੱਤੇ ਸੈਂਕੜੇ ਕੋਹਾਂ ਦੂਰ ਰਟਨ ਦੇਸ਼ ਵਿੱਚ ਬੈਠੇ ਨੇ। ਵਿਆਹ ਤੇ ਨਹੀਂ ਪਹੁੰਚ ਸਕਦੇ, ਪਰ ਦਿਲੀ ਪ੍ਰੇਮ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦੋਵੇਂ ਹੀ ਸੁਪੁੱਤਰ ਬਾਬਾ ਲਖਮੀ ਚੰਦ ਅਤੇ ਬਾਬਾ ਸ੍ਰੀ ਚੰਦ ਜੀ ਚੇਚੇ ਤੌਰ ਤੇ ਵਿਆਹ ਉੱਤੇ ਪਹੁੰਚੇ ਨੇ। ਪੰਦਰਾਂ ਫੱਗਣ ਐਤਵਾਰ ਵਾਲੇ ਦਿਨ ਅੰਮ੍ਰਿਤ ਵੇਲੇ ਬਾਬਾ ਜੀ ਨੇ ਇਸ਼ਨਾਨ ਕਰਕੇ ਜਦੋਂ ਵਿਆਹ ਵਾਲੇ ਬਸਤਰ ਪਹਿਨੇ ਨੇ, ਇੰਦਰ ਦੀਆਂ ਪਰੀਆਂ ਫੁੱਲ ਬਰਸਾ ਰਹੀਆਂ ਨੇ। ਸੂਰਜ ਵੇਖ ਕੇ ਸ਼ਰਮਾ ਰਿਹਾ ਹੈ ਬਾਬਾ ਜੀ ਦੀ ਚੜ੍ਹਤ ਨੂੰ। ਐਸੀ ਆਨ ਤੇ ਸ਼ਾਨ ਬਾਬਾ ਬੁੱਢਾ ਸਾਹਿਬ ਦੀ ਸੀ, ਐਸੀ ਰਾਜਿਆਂ ਮਹਾਰਾਜਿਆਂ ਦੀ ਵੀ ਨਹੀਂ ਹੋਇਆ ਕਰਦੀ। ਘੋੜੀਆਂ ਜਾਂ ਘੋੜਿਆਂ ਉੱਤੇ ਪਹਿਲਿਆਂ ਸਮਿਆਂ ਵਿੱਚ ਬਰਾਤਾਂ ਜਾਇਆ ਕਰਦੀਆਂ ਸਨ। ਸਾਰਿਆਂ ਤੋਂ ਤਕੜਾ ਤੇ ਬਲਵਾਨ ਬੰਦਾ ਉਹ ਬਰਾਤ ਦੇ ਨਾਲ ਲਿਜਾਣ ਵਾਸਤੇ ਤਿਆਰ ਕੀਤਾ ਜਾਂਦਾ ਸੀ। ਕਾਰਨ ਜਰਵਾਣੇ ਲੋਕ ਰਸਤੇ ਵਿੱਚ ਡੋਲੇ ਖੋਲਿਆ ਕਰਦੇ ਸਨ। ਰਾਖੀ ਵਾਸਤੇ ਸਾਰਿਆਂ ਤੋਂ ਤਕੜਾ ਬੰਦਾ ਬਰਾਤ ਦੇ ਨਾਲ ਖੜਿਆ ਜਾਂਦਾ ਸੀ। ਮਾੜੇ ਬੰਦੇ ਤੋਂ ਘੋੜੇ ਜਾਂ ਘੋੜੀ ਉੱਤੇ ਸਵਾਰੀ ਨਹੀਂ ਕੀਤੀ ਜਾਂਦੀ। ਘੋੜੀ ਜਾਂ ਘੋੜਾ ਮੰਗਵਾ ਕਿੰਨੇ ਦੇ ਦੇਣਾ ਸੀ। ਤਕੜੇ ਲੋਕ ਕਈ ਕਈ ਰਾਤਾਂ ਬਰਾਤਾਂ ਨੂੰ ਰੱਖ ਲਿਆ ਕਰਦੇ ਸਨ। ਅੱਜ ਵੀ ਵੇਖਿਆ ਜਾਂਦਾ ਹੈ, ਟੁੱਟੇ ਜੇ ਮੁੰਡੇ ਨੂੰ ਬੰਨ੍ਹ ਕੇ ਸਿਹਰੇ ਤਿੰਨ ਤਿੰਨ ਸੌ ਬੰਦਾ ਬਰਾਤ ਦਾ ਬੱਸਾਂ ਭਰ ਕੇ ਚੜ੍ਹ ਜਾਂਦਾ ਏ। ਅਗਲੇ ਘਰ ਜਾਂਦਿਆਂ ਸਾਰ ਭਾਵੇਂ ਸਾਰਾ ਟੱਬਰ ਧੀ ਵਾਲਿਆਂ ਦਾ ਅੰਮ੍ਰਿਤਧਾਰੀ ਹੋਵੇ, ਉਹਨਾਂ ਨੇ ਕਦੇ ਸ਼ਰਾਬ ਨੂੰ ਹੱਥ ਨਾ ਲਾਇਆ ਹੋਵੇ, ਇਹ ਜਾਂਦਿਆਂ ਸਾਰ ਹੀ ਮੰਗਦੇ ਨੇ, ਲਿਆਓ ਸ਼ਰਾਬ ਤੇ ਛਕੀਏ, ਫਿਰ ਪੀ ਕੇ ਕਿਹੜੀ ਪਚਾ ਲੈਣੀ ਏ। ਜੱਟਾਂ ਨੇ ਵੀ ਅੱਗੋਂ ਡਰਮਾਂ ਦੀ ਦੂਹਰੀ ਕੱਢੀ ਹੁੰਦੀ ਏ, ਪੀ ਕੇ ਦੋ ਦੋ ਗਲਾਸੀਆਂ, ਫਿਰ ਛਿੱਤਰੋ ਛਿੱਤਰੀ ਪੱਗਾਂ ਲੱਥੀਆਂ ਤੇ ਭੂਤਨਿਆਂ ਵਾਂਗੂ ਸਾਰੀ ਦਿਹਾੜੀ ਟੱਪੀ ਜਾਂਦੇ ਨੇ। ਖੈਰ ਸਤਿਗੁਰੂ ਕਿਰਪਾ ਕਰੇ, ਐਸਿਆਂ ਕੰਮਾਂ ਉੱਤੋਂ ਮੇਰੀ ਕੌਮ ਨੂੰ ਬਚਾ ਕੇ ਰੱਖੇ। ਬਾਬਾ ਬੁੱਢਾ ਸਾਹਿਬ ਜੀ ਦੀ ਬਰਾਤ ਨੇ ਕੱਥੂ ਨੰਗਲ ਨਗਰ ਉੱਤੋਂ ਤਿਆਰੀ ਕੀਤੀ ਏ। ਬਾਬਾ ਬੁੱਢਾ ਸਾਹਿਬ ਜੀ ਦੀ ਬਰਾਤ ਦੀ ਆਨ ਅਤੇ ਸ਼ਾਨ ਇਉਂ ਸੀ। ਦਿਨ ਸੀ ਕਰਮਾਂ ਵਾਲੜਾ ਸਾਡੇ ਤੇ ਆਇਆ, ਬਾਬਾ ਬੁੱਢਾ ਸਾਹਿਬ ਦਾ ਸੀ ਕਾਜ ਰਚਾਇਆ, ਫੁੱਲ ਬੂਟੇ ਪਾ ਕੇ ਬੀਬੀਆਂ ਘਰ ਨੂੰ ਸਜਾਇਆ, ਗਾਵਣ ਗੀਤ ਗੋਬਿੰਦ ਦੇ ਦਿਲ ਚਾ ਵਸਾਇਆ, ਭਾਈਚਾਰਾ ਪਿੰਡ ਦਾ ਪਹੁੰਚੇ ਸਾਕ ਨੇ ਸਾਰੇ, ਨਾਤੇ ਬਾਬਾ ਸਾਹਿਬ ਜੀ ਜਾਂ ਚੜ੍ਹ ਕੇ ਖਾਰੇ, ਫਿਰ ਨਾਨੇ ਨਾਨੀ ਮਾਮਿਆਂ ਰੁਪਈਏ ਵਾਰੇ, ਫਿਰ ਸੁੱਚਾ ਸਿੰਘਾ ਜੰਜ ਨੇ ਕਰ ਲਏ ਤਿਆਰੇ। ਬਾਬਾ ਬੁੱਢਾ ਸਾਹਿਬ ਜੀ ਦੀ ਬਾਰਾਤ ਕੱਥੂ ਨੰਗਲ ਉੱਤੋਂ ਅਚਲ ਪਿੰਡ ਨੂੰ ਹੇ ਇਉਂ ਜਾ ਰਹੀ।
ਆਸਾਂ ਹੋਈਆਂ ਪੂਰੀਆਂ ਮੁੱਕਾ ਪੰਧ ਲੰਬੇਰਾ, ਰੰਧਾਵਿਆਂ ਦੇ ਘਰ ਪਾਲਿਆ ਖੁਸ਼ੀਆਂ ਨੇ ਫੇਰਾ।
ਗਾਉਂਦੀ ਮਾਤਾ ਗੀਤ ਸੀ ਤੇ ਖੁਸ਼ੀ ਮਨਾਂਦੀ, ਜਾਣਿਆ ਬਾਬਾ ਸਾਹਿਬ ਦੀ ਅਚਲ ਨੂੰ ਜਾਂਦੀ।
ਓ ਆਸਾਂ ਹੋਈਆਂ ਪੂਰੀਆਂ ਮੁੱਕਾ ਪੰਧ ਲੰਬੇਰਾ, ਰੰਧਾਵਿਆਂ ਦੇ ਘਰ ਪਾਲਿਆ ਖੁਸ਼ੀਆਂ ਨੇ ਫੇਰਾ।
ਓ ਗਾਉਂਦੀ ਮਾਤਾ ਗੀਤ ਸੀ ਤੇ ਖੁਸ਼ੀ ਮਨਾਂਦੀ, ਜਾਣਿਆ ਬਾਬਾ ਸਾਹਿਬ ਦੀ ਅਚਲ ਨੂੰ ਜਾਂਦੀ।
ਓ ਸਨ ਸੀ ਉਦੋਂ ਚੱਲਦਾ ਪੰਦਰਾਂ ਸੌ ਅੱਸੀ, ਕੱਥੂ ਨੰਗਲ ਵਿੱਚ ਜਦੋਂ ਸੀ ਨਵੀਂ ਪਰਜਾ ਵਸੀ।
ਓ ਲੱਖ ਲੱਖ ਸ਼ੁਕਰ ਗੁਜ਼ਾਰ ਹਾਂ ਸਭ ਸੰਗਤ ਆਂਦੀ, ਜਾਣਿਆ ਬਾਬਾ ਸਾਹਿਬ ਦੀ ਅਚਲ ਨੂੰ ਜਾਂਦੀ।
ਓ ਭਾਈਚਾਰਾ ਪਿੰਡ ਦਾ ਸਭ ਰਿਸ਼ਤੇਦਾਰੀ, ਸੁੱਗੇ ਬਾਪ ਨੂੰ ਬਖਸ਼ਤੀ ਸਤਿਗੁਰਾਂ ਸਰਦਾਰੀ।
ਗੂੰਜਣ ਗੀਤ ਗੋਬਿੰਦ ਦੇ ਅਰਛੀ ਆਵਾਜ਼ ਸੁਣਾਂਦੀ, ਜਾਣਿਆ ਬਾਬਾ ਸਾਹਿਬ ਦੀ ਅਚਲ ਨੂੰ ਜਾਂਦੀ।
ਹੋ ਕਰ ਇਸ਼ਨਾਨ ਸੀ ਬਾਬਿਆਂ ਕਰ ਲਈ ਤਿਆਰੀ, ਕਰ ਇਸ਼ਨਾਨ ਸੀ ਬਾਬਿਆਂ ਕਰ ਲਈ ਤਿਆਰੀ, ਫੁੱਲਾਂ ਦਾ ਸਿਹਰਾ ਬੰਨਿਆ ਪੈਣ ਵਾਗ ਸਵਾਰੀ।
ਓ ਬੋਲੇ ਸਤ ਕਰਤਾਰ ਸੀ ਸੁਖ ਘੜੀ ਸੁਖਾਂਦੀ, ਜਾਣਿਆ ਬਾਬਾ ਸਾਹਿਬ ਦੀ ਅਚਲ ਨੂੰ ਜਾਂਦੀ।
ਹੋ ਚਾਚੇ ਤਾਏ ਚੱਲ ਪਏ ਸੋਭਾ ਪਾਉਂਦੇ ਮਾਮੇ, ਫੁੱਫੜ ਜੀਜੇ ਨਾਲ ਸੀ ਫੁੱਲ ਵਿੱਚ ਆ ਜਾਮੇ।
ਓ ਛਣ ਵਧਾਈ ਵੀਰਿਆਂ ਚੱਲੇ ਦੋਸਤ ਪਾਂਦੀ, ਜਾਈਆਂ ਬਾਬਾ ਸਾਹਿਬ ਦੀ ਅਚਲ ਨੂੰ ਜਾਂਦੀ।
ਹੋ ਪਹੁੰਚੇ ਸਾਧੂ ਮਹਾਤਮਾ ਤੇ ਫੇਰ ਨਮਾਲਾ, ਗੁਰੂ ਨਾਨਕ ਦੇ ਪੁੱਤ ਵੀ ਜਾਂਦੇ ਤੁਰਦੇ ਕਾਲਾ।
ਓ ਪੰਘਾਲਾ ਕਿਸਮਤ ਜਾਪਦੀ ਕੋਈ ਹੱਥ ਵਟਾਂਦੀ, ਪੰਘਾਲਾ ਕਿਸਮਤ ਜਾਪਦੀ ਕੋਈ ਹੱਥ ਵਟਾਂਦੀ, ਜਾਈਆਂ ਬਾਬਾ ਸਾਹਿਬ ਦੀ ਅਚਲ ਨੂੰ ਜਾਂਦੀ।
ਅਚਲ ਨੂੰ ਜਾਂਦੀ।
ਬਾਬਾ ਬੁੱਢਾ ਸਾਹਿਬ ਜੀ ਦੀ ਬਰਾਤ ਨੂੰ ਮਾਤਾ ਨੇ, ਮਾਤਾ ਗੌਰਾ ਨੇ ਗੁਰੂ ਕੇ ਗੀਤ ਗਾ ਕੇ ਖੁਸ਼ੀਆਂ ਮਨਾ ਕੇ ਗੁਰਮਤਿ ਮਰਿਆਦਾ ਅਨੁਸਾਰ ਕੱਥੂ ਨੰਗਲ ਪਿੰਡ ਤੋਂ ਵਿਦਾ ਕੀਤਾ ਹੈ। ਸਾਰੇ ਰਸਤੇ ਵਿੱਚ ਗੁਰਮਤਿ ਵਿਚਾਰਾਂ ਚੱਲਦੀਆਂ ਗਈਆਂ, ਚਾਵਾਂ ਤੇ ਸ਼ਰਧਾ ਦੇ ਨਾਲ ਹੱਸਦਿਆਂ ਖੇਡਦਿਆਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਸ਼ੁਕਰਾਨਾ ਕਰਦਿਆਂ ਬਰਾਤ ਮੰਜ਼ਲੋਂ ਮੰਜ਼ਲੀ ਚੱਲਦੀ ਸ਼ਾਮਾਂ ਦੇ ਟਾਈਮ ਨੂੰ ਅਚਲ ਪਿੰਡ ਬਟਾਲੇ ਦੇ ਏਰੀਏ ਵਿੱਚ ਜਾ ਕੇ ਢੁਕਾ ਕੀਤਾ ਹੈ। ਅਚਲ ਨਗਰ ਦੀ ਸਾਰੀ ਸਾਧ ਸੰਗਤ, ਪੰਚਾਇਤ ਵਾਲੇ ਬੰਦਿਆਂ ਨੇ, ਮੋਹਤਬਾਰ ਸੱਜਣਾ ਨੇ, ਆਗੂ ਸੱਜਣਾ ਨੇ, ਪਤਵੰਤੇ ਵੀਰਾਂ ਨੇ ਫੁੱਲਾਂ ਦੇ ਹਾਰ ਲੈ ਕੇ ਅਗਾਂਹ ਵੱਧ ਕੇ ਆਈ ਹੋਈ ਬਰਾਤ ਦਾ ਸਵਾਗਤ ਕੀਤਾ ਹੈ। ਗਲ ਵਿੱਚ ਫੁੱਲਾਂ ਦੇ ਹਾਰ ਪਾ ਕੇ ਜੀ ਆਇਆਂ ਆਖਿਆ ਤੇ ਗੁਰਮਤਿ ਮਰਿਆਦਾ ਅਨੁਸਾਰ ਜਲ ਪਾਣੀ ਛਕਾਇਆ ਜਾ ਰਿਹਾ ਹੈ। ਆਓ ਚਾਰ ਲਾਈਨਾਂ ਦੂਸਰੇ ਪਾਸੇ ਸੁਣਿਓ, ਇਹੋ ਬੇਨਤੀ ਕੀਤੀ ਜਾਵੇਗੀ।
ਇੱਕ ਦਿਨ ਮੈਂ ਫੁਲਵਾੜੀ ਵਿੱਚੋਂ ਲੰਘ ਰਿਹਾ ਸਾਂ ਕੱਲਾ, ਕੰਡੇ ਇੱਕ ਗੁਲਾਬੀ ਫੁੱਲ ਦੇ ਫੜ ਕੇ ਬਹਿ ਗਏ ਪੱਲਾ। ਨਾ ਕਰ ਇੰਨੀ ਕਾਹਲੀ ਰਾਹੀਆ, ਪਲ ਦਾ ਪਲ ਖਲੋਈ, ਖੁਸ਼ਬੂਆਂ ਦੇ ਢੋਏ ਬਾਝੋਂ ਤੈਨੂੰ ਜਾਣ ਨਹੀਂ ਦੇਣਾ ਮੱਲਾ।
ਸੰਤ ਹੁੰਦੇ ਨਿਆਰੇ ਨੇ ਜੱਗ ਨਾਲੋਂ, ਵਿੱਚ ਖੇਲਦੇ ਮੋਤੀ ਖਿਲਾਰ ਦਿੰਦੇ। ਸੰਤ ਫਲ ਲਾਉਂਦੇ ਉਹਨਾਂ ਬੂਟਿਆਂ ਨੂੰ, ਬੂਟੇ ਮੁੱਢ ਤੋਂ ਕੰਡੇ ਜੋ ਖਾਰ ਦਿੰਦੇ। ਸੰਤ ਹੋਣ ਦਿਆਲ ਜਿਸ ਆਦਮੀ ਤੇ, ਦੁੱਧ ਪੁੱਤ ਤੇ ਪਦਮਣੀ ਨਾਰ ਦਿੰਦੇ। ਓ ਬਲੀ ਸਿੰਘਾ ਕੀ ਸ਼ੇਰ ਉਚਾਰਨੇ ਨੇ, ਸੰਤ ਡੁੱਬਦਿਆਂ ਦੇ ਬੇੜੇ ਤਾਰ ਦਿੰਦੇ।